Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਤਰੀਨ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰੇਕ ਅੰਕ ਵਿੱਚ ਅਸੀਂ ਕਿਸੇ ਖੇਡ ਬਾਰੇ ਵੀ ਚਰਚਾ ਕਰਦੇ ਹਾਂ ਤੇ ਉਸ ਖੇਡ ਦੀਆਂ ਵੰਨਗੀਆਂ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ ਅਤੇ ਉਸ ਖੇਡ ਨਾਲ ਸੰਬੰਧਿਤ ਕਿਸੇ ਮਾਹਿਰ ਖਿਡਾਰੀ ਕੋਲੋਂ ਵੀ ਤਫਸੀਲੀ ਜਾਣਕਾਰੀ ਹਾਸਲ ਕਰਦੇ ਹਾਂ। ਤੇ ਅੱਜ ਗੱਲ ਕਰ ਰਹੇ ਹਾਂ ਐਥਲੈਟਿਕਸ ਦੀ ਖੇਡ ਦੀ ਤੇ ਉਸ ਵਿੱਚ 400 ਮੀਟਰ ਦੌੜ ਦੀ ਵੰਨਗੀ ਬਾਰੇ ਗੱਲ ਕਰਨ ਲਈ ਇੱਕ ਬਹੁਤ ਹੀ ਮਾਹਿਰ ਸ਼ਖਸੀਅਤ ਨੂੰ ਅਸੀਂ ਆਪਣੇ ਸਟੂਡੀਓ ਵਿੱਚ ਬੁਲਾਇਆ ਹੈ। ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਈਏ ਕਿ ਉਹ ਕੌਮੀ ਪੱਧਰ ਦੇ ਐਥਲੀਟ ਨੇ ਅਤੇ 400 ਮੀਟਰ ਦੀ ਦੌੜ ਵਿੱਚ ਉਹਨਾਂ ਨੇ ਕੌਮੀ ਪੱਧਰ ਉੱਪਰ ਜਿੱਤਾਂ ਹਾਸਲ ਕੀਤੀਆਂ ਨੇ, ਬੇਸ਼ੁਮਾਰ ਮੈਡਲ ਹਾਸਲ ਕੀਤੇ ਨੇ। ਇਹਨਾਂ ਦਾ ਨਾਂ ਹੈ ਜਸ਼ਨਪ੍ਰੀਤ ਸਿੰਘ ਢਿੱਲੋਂ, ਜੋ ਕਿ ਕੌਮੀ ਪੱਧਰ ਦੇ 400 ਮੀਟਰ ਦੌੜ ਦੇ ਨਾਮਵਰ ਐਥਲੀਟ ਨੇ। ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਕਿ ਤੁਸੀਂ ਅੱਜ ਸਾਡੇ ਸਟੂਡੀਓ ਵਿੱਚ ਪਹੁੰਚੇ ਹੋ।
Thank you ਜੀ, thank you, thank you sir, thank you.
ਤੇ ਆਪਾਂ ਗੱਲਬਾਤ ਸ਼ੁਰੂ ਕਰਾਂਗੇ ਤੁਹਾਡੇ ਸ਼ੁਰੂਆਤੀ ਜੀਵਨ ਤੋਂ। ਇਹ ਜਾਣਾਂਗੇ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ, ਤੁਹਾਡਾ ਸਫ਼ਰ ਕਿੱਥੋਂ ਸ਼ੁਰੂ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ Doordarshan ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੇ ਮੈਨੂੰ ਅੱਜ ਬੁਲਾਇਆ ਇੱਥੇ ਤੇ ਮੇਰੇ ਵਿਚਾਰ ਸਾਂਝੇ ਕਰਨ ਲਈ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਬੁਲਾਇਆ, thank you ਜੀ।
ਜੀ ਜੀ ਜੀ।
ਤੇ ਮੈਂ ਮੋਗੇ ਸ਼ਹਿਰ ਤੋਂ ਬਿਲੋਂਗ ਕਰਦਾ ਜੀ ਤੇ ਉੱਥੇ ਹੀ ਜੰਮੇ ਪਲੇ ਹਾਂ, ਉੱਥੇ ਹੀ ਅਸੀਂ ਮਤਲਬ ਕਿ ਹੁਣ ਲੋਕਲ ਉੱਥੇ ਹੀ ਬਿਲੋਂਗ ਕਰਦੇ ਹਾਂ ਤੇ ਹੁਣ ਲੋਕਲ ਹੀ ਅਸੀਂ ਜਲੰਧਰ ਹੁਣ ਟ੍ਰੇਨਿੰਗ ਲਈ ਇੱਥੇ ਰਹਿ ਰਹੇ ਹਾਂ।
ਜੀ। ਹੂੰ ਜੀ ਜੀ।
ਹਾਂਜੀ, ਤੇ ਉੱਦਾਂ ਸਾਡੀ ਲੋਕਲ ਮੋਗੇ ਤੋਂ ਹੀ ਬਿਲੋਂਗ ਕਰਦੇ ਪਿੱਛੋਂ। ਹਾਂਜੀ
ਜੀ। ਤੇ ਆਪਣੇ ਪਰਿਵਾਰ ਵਿੱਚੋਂ ਤੁਸੀਂ ਪਹਿਲੇ ਹੀ ਅਜਿਹੇ ਸ਼ਖਸ ਹੋ ਜੋ ਖੇਡਾਂ ਦੇ ਖੇਤਰ ਨਾਲ ਜੁੜੇ, ਤੇ ਮੋਗੇ ਤੋਂ ਬਾਅਦ ਫਿਰ ਤੁਸੀਂ ਜਲੰਧਰ ਆਏ ਹੋ, ਖੇਡਾਂ ਦੇ ਕਰਕੇ ਤੁਹਾਡਾ ਜਲੰਧਰ ਆਉਣਾ ਹੋਇਆ?
ਹਾਂਜੀ ਹਾਂਜੀ। ਤੇ ਮਤਲਬ ਕਿ ਸਾਡੇ ਪਿੱਛੋਂ ਫੈਮਿਲੀ ਚੋਂ ਸਿਰਫ ਪਹਿਲਾਂ ਮੈਂ ਹੀ ਹਾਂ ਕਿ ਜੋ ਇਹ ਖੇਡ ਵੱਲ ਆਇਆ।
ਜੀ।
ਤੇ ਹਾਂਜੀ, ਉੱਦਾਂ ਜਲੰਧਰ ਅਸੀਂ ਇਸ ਟ੍ਰੇਨਿੰਗ ਕਰਕੇ ਆਏ ਹਾਂ ਤੇ ਗੇਮ ਕਰਕੇ ਇੱਥੇ ਸਾਡੇ ਸਰਬਜੀਤ ਸਿੰਘ ਹੈਪੀ ਕੋਚ ਸਾਹਿਬ ਆ, ਉਹਨਾਂ ਕੋਲੇ ਅਸੀਂ ਟ੍ਰੇਨਿੰਗ ਕਰਨ ਲਈ ਮੈਂ ਜਲੰਧਰ 7 ਸਾਲ ਹੋ ਗਏ ਮੈਨੂੰ ਇੱਥੇ ਆਏ ਨੂੰ।
ਜੀ। ਜੀ।
ਤੇ ਹਾਂਜੀ, ਉਸ ਕਰਕੇ ਮੈਂ ਗੇਮ ਕਰਕੇ ਮੈਂ ਇੱਥੇ ਜਲੰਧਰ ਆਇਆ ਜੀ।
ਜੀ।
ਹਾਂਜੀ
ਤੇ ਇਹ ਜਿਹੜੀ ਖੇਡ ਆ ਐਥਲੈਟਿਕਸ ਦੀ ਖੇਡ, ਤੇ ਇਹਦੇ ਵਿੱਚ ਖਾਸ ਤੌਰ ਤੇ ਆਪਾਂ ਗੱਲ ਕਰਦੇ ਹਾਂ 400 ਮੀਟਰ ਦੀ ਦੌੜ, ਉਹਦੇ ਵਿੱਚ ਤੁਸੀਂ ਮੁਹਾਰਤ ਹਾਸਲ ਕੀਤੀ, ਉਧਰ ਵੀ ਆਪਾਂ ਆਵਾਂਗੇ।
ਹਾਂਜੀ।
ਤੇ ਪਹਿਲਾਂ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਇਸ ਖੇਡ ਨੂੰ ਕਿਵੇਂ ਚੁਣਿਆ? ਕਿ ਬਹੁਤ ਸਾਰੀਆਂ ਖੇਡਾਂ ਨੇ, ਫੁੱਟਬਾਲ, ਹਾਕੀ ਹੈ, ਕ੍ਰਿਕਟ ਹੈ, ਤੁਸੀਂ ਐਥਲੈਟਿਕਸ ਵੱਲ ਆਏ।
ਐਥਲੈਟਿਕਸ ਦੀ ਖੇਡ ਵੱਲ ਤੁਹਾਡਾ ਰੁਝਾਨ ਕਦੋਂ ਤੋਂ ਸੀਗਾ ਜਾਂ ਕਿਹੜੀ ਉਮਰ ਸੀ ਜਦੋਂ ਤੁਸੀਂ ਫੈਸਲਾ ਕੀਤਾ ਕਿ ਇਸ ਖੇਡ ਵਿੱਚ ਅੱਗੇ ਵਧਣਾ ਹੈ?
ਸਰ, ਨਿੱਕੇ ਹੁੰਦੇ ਤੋਂ ਹੀ ਮਤਲਬ ਜੇ ਸਕੂਲਾਂ 'ਚ ਆਪਾਂ ਜਿੱਦਾਂ ਭੱਜਦੇ ਹੁੰਦੇ, ਗੇਮ ਕਰਦੇ ਹੁੰਦੇ ਸਕੂਲਾਂ 'ਚ, ਜਿੱਦਾਂ ਸਪੋਰਟਸ ਫੰਕਸ਼ਨ ਹੁੰਦੇ ਸੀਗੇ ਸਕੂਲਾਂ 'ਚ ਨਿੱਕੇ ਹੁੰਦੇ ਤੋਂ ਹੀ 7 8, 8-9 ਸਾਲ ਦੀ ਉਮਰ 'ਚ ਹੀ ਮਤਲਬ ਕਿ ਮੈਨੂੰ ਰੁਝਾਨ ਸੀਗਾ ਕਿ ਯਾਰ ਮੈਂ ਭੱਜਣਾ ਹੈ ਨਾ।
ਹੂੰ ਜੀ, ਹਾਂਜੀ,
ਉਤੋਂ ਮੇਰੇ ਨਾਨਾ ਜੀ ਅਤੇ ਮਾਮਾ ਜੀ, ਉਹ ਵੀ ਮਤਲਬ ਕਿ ਉਹਨਾਂ ਨੂੰ ਵੀ ਸ਼ੌਂਕ ਸੀਗਾ ਭੱਜਣ ਦਾ, ਅਤੇ ਉਹ ਤੁਹਾਨੂੰ ਪਤਾ ਵੀ ਪੁਰਾਣੇ ਜ਼ਮਾਨੇ 'ਚ ਉਹ ਸਹੂਲਤਾਂ ਨਹੀਂ ਸੀਗੀਆਂ, ਉਹ ਕਰ ਨਹੀਂ ਸਕੇ ਹੈ ਨਾ।
ਹੂੰ ਜੀ, ਹੂੰ ਹਾਂਜੀ,
ਅਤੇ ਉਹਨਾਂ ਨੂੰ ਐਂ ਸੀਗਾ ਕਿ ਯਾਰ ਚਲੋ ਸਾਡਾ ਦੋਹਤਾ ਹੈਗਾ, ਉਹਨੂੰ ਅਸੀਂ ਕਿਤੇ ਫਤਿਹ ਕੰਮ ਇਹ ਮੈਂ ਆਪਦੇ ਆਪ ਨੂੰ ਦੇਖਦੇ ਸੀਗੇ ਮੇਰੇ 'ਚ ਉਹ।
ਅੱਛਾ ਜੀ,
ਅਤੇ ਮੈਨੂੰ ਉਹ ਫਿਰ ਜਿੱਦਾਂ ਆਪਾਂ ਲੈ ਗਏ ਗਲੀ 'ਚ ਲੈ ਗਏ ਮੈਨੂੰ ਨਿੱਕੇ ਹੁੰਦੇ ਹੈ ਨਾ, ਅਤੇ ਕੋਈ ਜਿਹੜਾ ਵੀ ਕੋਈ ਆਉਂਦਾ ਸੀ, ਲੰਘਦਾ ਟੱਪਦਾ ਸੀਗਾ, ਉਹਨੂੰ ਬੁਲਾ ਲੈਂਦੇ ਸੀ ਮੇਰੇ ਕੋਲੇ ਵੀ ਆ ਜਾ, ਤੇਰੇ ਨਾਲ ਰੇਸ ਲਾਉਣੀ ਆ।
ਹੂੰ ਹੂੰ ਜੀ ਜੀ
ਅਤੇ ਮੈਨੂੰ ਫਿਰ ਜਿੰਨੇ ਨੂੰ ਵੀ ਆਉਂਦੇ ਆਉਂਦੇ ਜਾਂਦੇ ਸਾਰਿਆਂ ਨੂੰ ਭਜਾਉਂਦੇ ਸੀਗੇ ਵੀ ਉਹਨਾਂ ਨੇ ਫਿਰ ਮੈਨੂੰ ਉੱਥੋਂ ਚੈੱਕ ਕੀਤਾ ਵੀ ਇਹ 'ਚ ਹੈ ਕੀ ਆ, ਵੀ ਹੈਗੀ ਆ ਇਹਦੇ 'ਚ ਭੱਜ ਸਕਦਾ ਵਧੀਆ ਕਾਬਲੀਅਤ ਹੈਗੀ ਇਹਦੇ 'ਚ।
ਜੀ ਜੀ
ਉੱਥੋਂ ਫਿਰ ਮੇਰਾ ਰੁਝਾਨ ਸ਼ੁਰੂ ਹੋ ਗਿਆ ਸੀਗਾ। ਹਾਂਜੀ, ਅਤੇ ਮੈਂ ਉੱਥੋਂ ਫਿਰ ਮੈਂ ਅੱਗੇ ਅੱਗੇ ਵਧੀਆ ਟ੍ਰੇਨਿੰਗ ਕੀਤੀ ਅਤੇ ਹੁਣ ਅੱਜ ਫਿਰ ਇੱਥੇ ਤੁਹਾਡੇ ਨਾਲ।
ਜੀ ਜੀ।
ਹਾਂਜੀ
ਸੋ ਤੁਹਾਡੇ ਨਾਨਾ ਜੀ ਅਤੇ ਤੁਹਾਡੇ ਮਾਮਾ ਜੀ ਦਾ ਖਾਸ ਯੋਗਦਾਨ ਰਿਹਾ ਕਿ ਉਹਨਾਂ ਨੇ ਛੋਟੀ ਉਮਰੇ ਤੁਹਾਡੇ 'ਚ ਕੁਝ ਤਾਂ ਵੇਖਿਆ, ਕੋਈ ਹੁਨਰ ਵੇਖਿਆ ਤੇ ਉਹਨੂੰ ਅੱਗੇ ਵਧਣ ਲਈ ਉਹਨਾਂ ਨੇ ਇੱਕ ਮੰਚ ਤਿਆਰ ਕੀਤਾ ਤੇ ਹੌਲੀ ਹੌਲੀ ਤੁਹਾਨੂੰ ਇਸ ਬੰਨੇ ਤੋਰਿਆ।
ਹਾਂਜੀ ਹਾਂਜੀ ਬਿਲਕੁਲ ਹਾਂਜੀ, ਤਿਆਰ ਕੀਤਾ। ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਜੇਕਰ ਜਾਰੀ ਰੱਖੀਏ ਕਿ ਬਹੁਤ ਸਾਰੇ ਅਜਿਹੇ ਖਿਡਾਰੀ ਹੋਣਗੇ ਜਿਨ੍ਹਾਂ ਦੀ ਖੇਡ ਨੂੰ ਤੁਸੀਂ ਵੇਖਿਆ, ਜਿਨ੍ਹਾਂ ਦੀ ਖੇਡ ਤੁਹਾਨੂੰ ਵਧੀਆ ਲੱਗਦੀ ਹੋਵੇਗੀ, ਜਿਨ੍ਹਾਂ ਨੇ ਤੁਹਾਨੂੰ ਪ੍ਰੇਰਿਤ ਕੀਤਾ ਇਸ ਖੇਡ ਵਿੱਚ ਆਉਣ ਲਈ, ਅੱਗੇ ਵਧਣ ਲਈ। ਕੁਝ ਅਜਿਹੇ ਖਿਡਾਰੀਆਂ ਦੇ ਨਾਂ ਤੁਸੀਂ ਦੱਸਣਾ ਚਾਹੋਗੇ?
ਖਿਡਾਰੀਆਂ ਦੇ ਇੱਦਾਂ ਤੁਹਾਨੂੰ ਮਤਲਬ ਜਿੱਦਾਂ ਮਿਲਖਾ ਸਿੰਘ ਜੀ ਸੀਗੇ ਆਪਣੇ, ਅਤੇ ਉਹਨਾਂ ਨੂੰ ਮਤਲਬ ਮੇਰਾ ਰੁਝਾਨ ਸੀਗਾ ਦੇਖਣ ਦਾ, ਮੈਂ ਬਹੁਤ ਉਹਨਾਂ ਨੂੰ ਮਤਲਬ ਸੁਣਿਆ, ਉਹਨਾਂ ਬਾਰੇ ਪੜ੍ਹਿਆ ਵੀ ਬਹੁਤ ਸੀਗਾ ਮੈਂ, ਅਤੇ ਉਹਨਾਂ ਬਾਰੇ ਦੇਖਦਾ ਸੀਗਾ, ਅਤੇ ਉਹ ਚੀਜ਼ ਨੂੰ ਦੇਖ ਕੇ ਮੇਰਾ ਹੋਰ ਰੁਝਾਨ ਵਧਿਆ ਵੀ ਉਹ ਤੋਂ ਇੱਕ 2013 'ਚ ਉਹਨਾਂ ਦੀ ਮੂਵੀ ਆਈ ਸੀਗੀ ਭਾਗ ਮਿਲਖਾ ਭਾਗ, ਅਤੇ ਉਹਨਾਂ ਨਾਲ ਅਸੀਂ ਸਾਰੀ ਫੈਮਿਲੀ ਦੇਖਣ ਗਏ ਸੀਗੇ ਥੀਏਟਰ 'ਚ, ਅਤੇ ਉਹ ਮੂਵੀ ਤੋਂ ਬਾਅਦ ਮਤਲਬ ਕਿ ਹੋਰ ਜ਼ਿਆਦਾ ਇੰਨਾ ਕੁ ਜ਼ਿਆਦਾ ਉਤਸ਼ਾਹ ਬਣਿਆ ਅਤੇ ਉਤੋਂ ਸਾਰੀ ਫੈਮਿਲੀ ਦੀ ਸਪੋਰਟ ਆਈ ਵੀ ਆਪਾਂ ਇਹਨੂੰ ਤਿਆਰ ਕਰਨਾ ਵਧੀਆ, ਇਸ ਲੈਵਲ 'ਤੇ ਲੈ ਕੇ ਆਉਣਾ ਵਾ।
ਜੀ ਜੀ, ਹਾਂਜੀ ਜੀ, ਹੂੰ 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 ਜੀ ਜੀ
ਅਤੇ ਹਾਂਜੀ, ਮਤਲਬ ਮਿਲਖਾ ਸਿੰਘ ਹੀ ਮੇਰੇ ਸੀਗੇ ਮੇਨ, ਉਹਨਾਂ ਨੂੰ ਦੇਖ ਕੇ ਸਾਰਾ ਸ਼ੁਰੂਆਤ ਸ਼ੁਰੂ ਕੀਤਾ ਸੀਗਾ।
ਜੀ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਸਿਖਲਾਈ, ਤੁਸੀਂ ਥੋੜ੍ਹਾ ਜਿਹਾ ਜ਼ਿਕਰ ਇਹਦਾ ਕੀਤਾ ਵੀ, ਪਰ ਆਪਾਂ ਹੁਣ ਤਫਸੀਲ ਵਿੱਚ ਇਹਦਾ ਜ਼ਿਕਰ ਕਰਾਂਗੇ ਕਿ ਜਦੋਂ ਤੁਸੀਂ ਖੇਡ ਨਾਲ ਜੁੜ ਗਏ, ਫੈਸਲਾ ਕਰ ਲਿਆ ਕਿ ਇਸ ਖੇਡ ਵਿੱਚ ਅੱਗੇ ਤੁਰਨਾ ਆ, ਤਾਂ ਸਿਖਲਾਈ ਵੀ ਤੁਸੀਂ ਸੁਭਾਵਿਕ ਤੌਰ ਤੇ ਲਈ ਹੋਵੇਗੀ, ਕਿਸੇ ਮਾਹਿਰ ਕੋਚ ਦੀ ਨਿਗਰਾਨੀ ਹੇਠ ਕੰਮ ਕੀਤਾ ਹੋਵੇਗਾ।
ਹਾਂਜੀ ਹਾਂਜੀ ਹਾਂਜੀ
ਉਸ ਦੌਰ ਬਾਰੇ ਦੱਸੋ ਕਿ ਜਦੋਂ ਤੁਸੀਂ ਸਿਖਲਾਈ ਲਈ ਪਹੁੰਚੇ ਤੇ ਖੇਡ ਦੀਆਂ ਬਾਰੀਕੀਆਂ ਸਿੱਖਣੀਆਂ ਸ਼ੁਰੂ ਕੀਤੀਆਂ।
ਹਾਂਜੀ ਹਾਂਜੀ।
ਹਾਂਜੀ, ਜਿੱਦਾਂ ਕਿ ਮਤਲਬ ਕਿ ਉਦੋਂ ਸ਼ੁਰੂਆਤੀ ਫਿਰ ਸਕੂਲੀ 'ਚ ਆਪਾਂ ਨਹੀਂ ਉਦੋਂ ਟ੍ਰੇਨਿੰਗ ਹੁੰਦੀ ਹੈ ਨਾ, ਅਤੇ ਬਾਅਦ 'ਚੋਂ ਇੱਕ ਅਸੀਂ ਫੁੱਟਬਾਲ ਵੀ ਖੇਡਦੇ ਹੁੰਦੇ ਸੀ, ਜਿੱਦਾਂ ਕਿ ਅਸੀਂ ਫੁੱਟਬਾਲ ਖੇਡਦੇ ਹੁੰਦੇ ਸੀ ਅਤੇ ਇੱਕ ਸਾਡੇ ਨਾਲ ਇੱਕ ਉੱਥੇ ਮੁੰਡਾ ਹੁੰਦਾ ਸੀਗਾ, ਉਹਨੇ ਵੀ ਮੈਨੂੰ ਵਧੀਆ ਦੇਖਿਆ ਵੀ ਵਧੀਆ ਮੁੰਡਾ ਵਾ, ਵਧੀਆ ਟ੍ਰੇਨਿੰਗ ਕਰ ਸਕਦਾ ਵੀ, ਇਹਨੂੰ ਮਤਲਬ ਟ੍ਰੇਨਿੰਗ ਦੀ ਲੋੜ ਆ, ਸਿਖਲਾਈ ਦੀ ਲੋੜ ਆ।
ਹਾਂਜੀ। ਜੀ। ਹੂੰ।
ਅਤੇ ਉਹ ਮੁੰਡਾ ਫਿਰ ਮੈਨੂੰ ਉੱਧਰ ਇੱਥੇ ਮੋਗੇ 'ਚ ਇੱਕ ਪਿੰਡ ਆ ਘੱਲ ਕਲਾਂ, ਉੱਥੇ ਲੈ ਕੇ ਗਿਆ। ਉਹਨੂੰ ਪਤਾ ਸੀ, ਕੋਈ ਕੋਚ ਦਾ ਪਤਾ ਸੀ, ਮੈਨੂੰ ਨਹੀਂ ਪਤਾ ਸੀ ਨਾ, ਅਤੇ ਉੱਥੇ ਲੈ ਕੇ ਗਿਆ ਮੈਨੂੰ ਅਤੇ ਉੱਥੇ ਵਧੀਆ ਕੋਚ ਸੀਗੇ, ਗੁਰਦੀਪ ਸਿੰਘ ਉਹਨਾਂ ਦਾ ਨਾਮ ਸੀਗਾ ਜੀ।
ਜੀ।
ਅਤੇ ਉਹਨਾਂ ਕੋਲੇ 2-3 ਸਾਲ ਮੈਂ ਸਿਖਲਾਈ ਲਈ ਅਤੇ ਉਹਨਾਂ ਨੇ ਮਤਲਬ ਕਿ ਵਧੀਆ ਮੇਰਾ ਪਲੈਟਫਾਰਮ ਇੱਕ ਵਧੀਆ ਤਿਆਰ ਕੀਤਾ, ਵਧੀਆ ਸਿਖਲਾਈ ਲਈ ਵਧੀਆ। ਮੈਂ ਉਹਨਾਂ ਕੋਲੇ ਲੈ ਕੇ ਇੱਕ ਸਾਲ ਸਿਖਲਾਈ ਲੈ ਕੇ ਮੈਂ ਮੇਰਾ ਪਹਿਲਾ ਮੈਡਲ ਸੀਗਾ ਸਕੂਲ ਨੈਸ਼ਨਲ 'ਚ, ਬ੍ਰੌਂਜ਼ ਮੈਡਲ ਸੀਗਾ ਜੀ।
ਜੀ।
ਉਹਨਾਂ ਕੋਲੇ ਮੈਂ ਪਹਿਲਾ ਮੈਡਲ ਲਿਆ ਸੀਗਾ, ਸਕੂਲ ਨੈਸ਼ਨਲ ਬ੍ਰੌਂਜ਼ ਮੈਡਲ ਸੀਗਾ ਮੇਰਾ 400 ਮੀਟਰ 'ਚ। ਹਾਂਜੀ, ਅਤੇ ਉਹਨਾਂ ਨੇ ਮਤਲਬ ਕਿ ਉਹਨਾਂ ਨੇ ਵੀ ਬਹੁਤ ਵਧੀਆ ਦੇਖਿਆ ਮੇਰੇ 'ਚ ਅਤੇ ਉਹਨਾਂ ਨੇ ਵੀ ਕਿਹਾ ਵੀ ਹਾਂ ਵੀ ਇਹ ਮੁੰਡੇ 'ਚ ਟੈਲੈਂਟ ਵਧੀਆ ਵਾ ਅਤੇ ਵਧੀਆ ਅੱਗੇ ਕਰੂਗਾ।
ਹੂੰ।
ਅਤੇ ਉਹਨਾਂ ਨੇ, ਹਾਂਜੀ, ਉਹਨਾਂ ਨੇ ਮਤਲਬ ਮੇਰਾ ਜਿਹੜਾ ਸਰ ਕੋ ਉਹਨਾਂ ਨੇ ਤਿਆਰ ਕੀਤਾ ਸੀਗਾ ਜੀ, ਗੁਰਦੀਪ ਸਿੰਘ ਗੱਜਣ ਵਾਲੇ ਕੋਚ ਆ ਜੀ ਉਹਨਾਂ ਦਾ, ਉਹ ਅੱਜ ਵੀ ਹੈਗੇ ਆ, ਯਾਦ ਕਰਦੇ ਹੁੰਦੇ ਮੈਨੂੰ।
ਜੀ। ਜੀ।
ਹਾਂਜੀ।
ਤੇ ਇਸ ਤੋਂ ਬਾਅਦ ਗੱਲ ਜੇਕਰ ਆਪਾਂ ਕਰੀਏ 400 ਮੀਟਰ ਦੀ ਦੌੜ, ਕਿਉਂਕਿ ਐਥਲੈਟਿਕਸ ਦੀ ਖੇਡ ਵਿੱਚ ਬਹੁਤ ਸਾਰੇ ਇਵੈਂਟ ਹੁੰਦੇ ਆ, ਬਹੁਤ ਸਾਰੀਆਂ ਵੰਨਗੀਆਂ ਨੇ।
ਹਾਂਜੀ
400 ਮੀਟਰ ਦੀ ਦੌੜ ਵੱਲ ਤੁਸੀਂ ਖਾਸ ਮੁਹਾਰਤ ਹਾਸਲ ਕੀਤੀ, ਤੇ ਇਸ ਦੌੜ ਬਾਰੇ ਸਾਨੂੰ ਦੱਸੋ ਕਿ ਕਿੰਨੀ ਕੁ ਮੁਸ਼ਕਲ ਹੁੰਦੀ ਹੈ, ਕੀ ਚੁਣੌਤੀਆਂ ਇਹਦੇ ਵਿੱਚ ਹੁੰਦੀਆਂ ਨੇ, 100 ਮੀਟਰ ਦੀ ਦੌੜ ਹੋਵੇ ਜਾਂ ਰਿਲੇ ਦੌੜ ਹੋਵੇ, ਉਹਨਾਂ ਨਾਲੋਂ ਕਿੰਨੀ ਕੁ ਵੱਖਰੀ ਹੈ ਤੇ ਕਿੰਨੀ ਕੁ ਜ਼ਿਆਦਾ ਚੁਣੌਤੀ ਵਾਲੀ ਹੁੰਦੀ ਹੈ 400 ਮੀਟਰ ਦੀ ਦੌੜ ਜਿਹਦੇ ਵਿੱਚ ਤੁਸੀਂ ਦੌੜਦੇ ਹੋ?
ਸਰ, ਦੇਖੋ ਜਿਹੜੀ 400 ਮੀਟਰ ਦੀ ਰੇਸ ਆ ਨਾ ਸਰ, 400 ਮੀਟਰ ਦੀ ਰੇਸ ਇੱਦਾਂ ਵੀ 100 ਮੀਟਰ ਆਪਾਂ ਮੰਨ ਲੈਂਦੇ ਹਾਂ ਵੀ ਸਪਰਿੰਟ ਆ, 100 ਮੀਟਰ ਆਪਾਂ ਲਗਾਤਾਰ ਭੱਜਣਾ, ਹਾਂ ਵੀ ਪੂਰਾ ਜਾਨ ਲਾ ਕੇ ਭੱਜਣੀ ਹੈ। 200 ਮੀਟਰ ਵੀ ਆਪਾਂ ਐਂ ਆ ਵੀ ਹਾਂ ਵੀ ਜਾਨ ਲਾ ਕੇ ਭੱਜ ਲੈਣੀ ਆ ਪੂਰਾ, ਕੋਈ ਇੱਦਾਂ ਚੱਕਰ ਸਪਰਿੰਟ ਆ ਨਾ। ਅਤੇ ਜਿਹੜੀ 400 ਮੀਟਰ ਰੇਸ ਆ ਨਾ ਸਰ, ਇਹ ਇੱਦਾਂ ਦੀ ਇਹਨੂੰ ਡੈਡ ਰੇਸ ਕਿਹਾ ਜਾਂਦਾ ਅਤੇ ਇਹ ਸਭ ਤੋਂ ਲੌਂਗ ਸਪਰਿੰਟ ਹੁੰਦੀ ਆ ਵੀ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਉਹੀ ਜਾਨ ਬਚਾ ਉਹ ਸਪਰਿੰਟ ਰੱਖਣੀ ਆ।
ਹੂੰ।
ਤੁਸੀਂ ਆਪਣਾ ਕਿਵੇਂ ਸਟੈਮਿਨਾ ਯੂਜ਼ ਕਰਨਾ, ਕਿੱਦਾਂ ਉਹਦਾ ਰਿਦਮ ਟਿਕਾਉਣਾ, ਕਿਵੇਂ ਪੇਸ ਟਿਕਾਉਣੀ ਆ, ਉਹ ਸਾਰਾ ਉਹਦੇ ਵਿੱਚ ਕੈਲਕੂਲੇਟ ਕਰਕੇ ਆਪਾਂ ਜੇ ਮਤਲਬ ਮਾੜੀ 21 19 21 ਗਲਤੀ ਵੀ ਕਰਤੀ, ਤੁਸੀਂ ਰੇਸ ਦੇ ਪਿੱਛੇ ਆ।
ਜੀ। ਹੂੰ।
ਹੁਣ ਜੇ ਤੁਸੀਂ ਸਟਾਰਟ ਵਧੀਆ ਲਿਆ, ਉਹਨੂੰ ਸਟਾਰਟ ਨੂੰ ਟਿਕਾਉਣਾ ਤੁਸੀਂ।
ਅੱਛਾ ਜੀ।
ਜੇ ਹੁਣ ਤੁਸੀਂ ਐ ਨਹੀਂ ਵੀ ਸਟਾਰਟ ਲੈ ਕੇ ਵੀ ਪੂਰੀ ਤੁਸੀਂ 400 ਮੀਟਰ ਹੀ ਆਲ ਆਊਟ ਲਾਉਂਗੇ, ਇੱਦਾਂ ਨਹੀਂ ਹੋਊਗਾ, ਫਿਰ ਤੁਸੀਂ 200 ਤੱਕ ਹੀ ਜਾਓਗੇ ਅਤੇ 200 ਤੋਂ ਬਾਅਦ ਫਿਰ ਤੁਸੀਂ ਇੱਦਾਂ ਆਓਗੇ ਵੀ ਤਾਰੇ ਦੇਖਣ ਲੱਗ ਜਾਣੇ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਅਤੇ ਉਹ ਆਪਾਂ ਵਧੀਆ ਤਰੀਕੇ ਨਾਲ, ਵਧੀਆ ਸੂਝ ਬੂਝ ਨਾਲ, ਬਹੁਤ ਮਿਹਨਤ ਲੱਗਦੀ ਹੈ ਜੀ। ਇਹਦਾ ਵਰਕਆਊਟ ਹੀ ਇੰਨਾ ਕੁ ਜ਼ਿਆਦਾ ਔਖਾ ਹੁੰਦਾ ਨਾ ਸਰ ਵੀ ਇਹਦਾ ਮਤਲਬ ਇਹ ਸੋਚਿਆ ਜਾਂਦਾ ਵੀ ਜਿਹੜਾ ਇਹ 400 ਮੀਟਰ ਦਾ ਵਰਕਆਊਟ ਕਰ ਗਿਆ ਅਤੇ ਉਹ ਰੇਸ ਲਾ ਗਿਆ।
ਹਾਂਜੀ। ਅੱਛਾ ਜੀ।
ਹਾਂਜੀ, ਅਤੇ ਇਹ ਸਪੈਸ਼ਲ ਰੇਸ ਕਿਹਾ ਜਾਂਦਾ 400 ਮੀਟਰ ਅਤੇ ਬਹੁਤ ਦਿਮਾਗ ਵਾਲੀ ਰੇਸ ਵੀ ਹੈ ਜੀ ਇਹ।
ਜੀ। ਜੀ।
ਅਤੇ ਇਹਨੂੰ ਬਹੁਤ ਸੂਝ ਬੂਝ ਦੇ ਨਾਲ, ਵਧੀਆ ਤਿਆਰੀ ਦੇ ਨਾਲ, ਵਧੀਆ ਡਾਇਟ ਦੇ ਨਾਲ ਮੇਨਟੇਨ ਕਰਕੇ, ਹਰ ਚੀਜ਼ 'ਚ ਇਕੁਅਲ ਕਰਕੇ ਫੇਰ ਹੀ 400 ਮੀਟਰ ਆਪਾਂ ਵਧੀਆ ਕਰ ਸਕਦੇ ਹਾਂ।
ਹੂੰ। ਜੀ।
ਹਾਂਜੀ।
ਸੋ 400 ਮੀਟਰ ਦੀ ਦੌੜ ਆਪਾਂ ਵੇਖੀ ਜ਼ਰੂਰ ਹੋਵੇਗੀ, ਪਰ ਇਹ ਗੱਲ ਜਿਵੇਂ ਕਿ ਇਹਨੇ ਦੱਸੀ ਕਿ ਬੜੀ ਚੁਣੌਤੀ ਭਰਪੂਰ ਇਹ ਦੌੜ ਹੁੰਦੀ ਹੈ ਤੇ ਜਿੰਨੀ ਸਰੀਰਕ ਆ ਉਨੀ ਦਿਮਾਗੀ ਤੌਰ ਤੇ ਵੀ ਇੱਕ ਚੁਣੌਤੀ ਪੇਸ਼ ਕਰਦੀ ਹੈ। ਸੋ ਦੋਹਾਂ ਪਾਸਿਆਂ ਤੋਂ ਨਿਪੁੰਨ ਹੋਣਾ ਬਹੁਤ ਜ਼ਰੂਰੀ ਹੈ। ਤੇ ਤੁਸੀਂ ਜ਼ਿਕਰ ਕੀਤਾ ਇਹਦੀਆਂ ਚੁਣੌਤੀਆਂ ਦਾ, ਸੰਘਰਸ਼ ਦਾ, ਤਿਆਰੀ ਦਾ, ਤੇ ਇਹਦੇ ਲਈ ਫਿਰ ਹੁਣ ਤੁਹਾਡੇ ਕੋਲੋਂ ਤਫਸੀਲ ਵਿੱਚ ਇਹ ਜਾਣਾਂਗੇ ਕਿ ਇੱਕ ਦਿਨ ਦੇ ਵਿੱਚ ਕਿੰਨੀ ਕੁ ਤਿਆਰੀ ਕਰਨੀ ਪੈਂਦੀ ਹੈ, ਕਿੰਨੇ ਕੁ ਸੈਸ਼ਨ ਲਾਉਣੇ ਪੈਂਦੇ ਆ, ਕਿੰਨਾ ਅਭਿਆਸ ਕਰਨਾ ਪੈਂਦਾ ਹੈ, ਉਹ ਜਿਹੜੀ ਮਿਹਨਤ ਲੱਗਦੀ ਹੈ ਉਹਦੇ ਬਾਰੇ ਦੱਸੋ।
ਸਰ, ਟ੍ਰੇਨਿੰਗ ਵੀਕਲੀ ਸਾਡੀ ਮਤਲਬ ਕਿ ਹਰ ਦਿਨ ਹੁੰਦੀ ਆ, ਸਿਰਫ ਸਾਡੀ ਸੰਡੇ ਆਫ ਹੁੰਦੀ ਆ।
ਹੂੰ ਜੀ।
ਅਤੇ ਸਾਨੂੰ ਸਾਡਾ ਮਾਰਨਿੰਗ ਸੈਸ਼ਨ ਅਤੇ ਈਵਨਿੰਗ ਸੈਸ਼ਨ ਮਤਲਬ ਕਿ ਮਿਲਾ ਕੇ ਟੋਟਲ 6 ਘੰਟੇ ਸਾਡੀ ਦਿਨ ਦੀ ਟ੍ਰੇਨਿੰਗ ਹੁੰਦੀ ਆ।
ਹੂੰ
3 ਘੰਟੇ ਸੁਬਾਹ ਅਤੇ 3 ਘੰਟੇ ਸਾਡੀ ਈਵਨਿੰਗ ਜਿੰਮ ਹੁੰਦੀ ਆ।
ਜੀ। ਅੱਛਾ ਜੀ।
ਜਿੰਮ ਵੀ ਸਾਡਾ ਸਟਰੈਂਥ ਵਰਕਆਊਟ ਵਗੈਰਾ ਉਹਦੇ ਵਿੱਚ ਇਨਕਲੂਡਡ ਹੁੰਦਾ।
ਜੀ।
ਇਹਦੀ ਟ੍ਰੇਨਿੰਗ ਦੀ ਆਪਾਂ ਗੱਲ ਕਰੀਏ ਤਾਂ ਟ੍ਰੇਨਿੰਗ ਬਹੁਤ, ਜੇ ਆਪਾਂ ਤਿੰਨ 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 ਚੀਜ਼ਾਂ 'ਤੇ ਡਿਵਾਈਡ ਹੁੰਦੀ ਆ।
ਹੂੰ
ਇੱਕ ਹੁੰਦਾ ਵਾ ਆਫ ਸੀਜ਼ਨ, ਇੱਕ ਹੁੰਦਾ ਮਿਡ ਸੀਜ਼ਨ, ਇੱਕ ਹੁੰਦਾ ਸਪੀਡ ਸੀਜ਼ਨ।
ਅੱਛਾ ਜੀ।
ਮਤਲਬ ਕਿ ਜਦੋਂ ਜੇ ਆਪਣੇ ਕੰਪੀਟੀਸ਼ਨ ਨੂੰ ਬਹੁਤ ਜ਼ਿਆਦਾ ਟਾਈਮ ਪਿਆ, ਮਤਲਬ ਕਿ 6-7 ਮਹੀਨੇ ਪਏ ਆ, ਫਿਰ ਆਪਾਂ ਲਾਵਾਂਗੇ ਆਫ ਸੀਜ਼ਨ।
ਹੂੰ
ਉਹਦੇ ਵਿੱਚ ਹੁੰਦਾ ਇੰਟੈਂਸ ਵਰਕਆਊਟ, ਲੌਂਗ ਵਰਕਆਊਟ, ਆਪਣੀ ਐਂਡੋਰੈਂਸ 'ਤੇ ਵਰਕ ਕੀਤਾ ਜਾਂਦਾ, ਐਂਡੋਰੈਂਸ ਵਰਕ ਕੀਤਾ ਜਾਂਦਾ।
ਜੀ।
ਅਤੇ ਫਿਰ ਆਉਂਦਾ ਵਾ ਮਿਡ ਵਰਕ। ਮਿਡ ਵਰਕ 'ਚ ਆਪਾਂ ਇੱਦਾਂ ਕਰਦੇ ਹਾਂ ਵੀ ਥੋੜ੍ਹੀ ਜਿਹੀ ਆਪਣੀ ਬਾਡੀ ਨੂੰ ਸਪੀਡ ਲਈ ਆਪਾਂ ਯੂਜ਼ ਕਰਦੇ ਹਾਂ, ਵੀ ਮਤਲਬ 3 2 3 3 ਕੁ ਮਹੀਨੇ ਰਹਿ ਗਏ, ਆਪਾਂ ਮਿਡ ਸੀਜ਼ਨ 'ਚ ਆ ਜਾਣਾ। ਅਤੇ ਫਿਰ ਆਉਂਦਾ ਸਪੀਡ ਵਰਕ। ਸਪੀਡ ਵਰਕ ਆਪਾਂ ਨੂੰ ਮਹੀਨਾ ਕੁ 20-25 ਦਿਨ ਪਹਿਲਾਂ ਆਪਾਂ ਕਰਨਾ ਪੈਂਦਾ।
ਅੱਛਾ ਜੀ।
ਅਤੇ ਉਹਦੇ ਵਿੱਚ ਮਤਲਬ ਕਿ ਪੂਰਾ ਸਪੀਡ 'ਤੇ ਵਰਕਆਊਟ ਕੀਤਾ ਜਾਂਦਾ। ਅਤੇ ਜਦੋਂ ਹਾਂਜੀ, ਉਦੋਂ ਫਿਰ ਇਹ ਆਪਣੇ ਤਿੰਨ ਡਿਵਾਈਡ ਕੀਤਾ ਜਾਂਦਾ ਵਰਕਆਊਟ। ਹਾਂਜੀ, ਉਸ ਹਿਸਾਬ ਨਾਲ ਆਪਣਾ ਸਾਰਾ ਡਿਸਾਈਡ ਹੁੰਦਾ ਹੈ।
ਜੀ।
ਹਾਂਜੀ।
ਤੇ ਅਭਿਆਸ ਦੇ ਦੌਰਾਨ ਤੁਸੀਂ ਦੱਸਿਆ ਕਿ ਜਿੰਮ ਵੀ ਜਾਣਾ ਹੁੰਦਾ ਹੈ ਤੇ ਵੱਖ-ਵੱਖ ਤਰ੍ਹਾਂ ਦੀ ਤਿਆਰੀ ਤੁਸੀਂ ਕਰਦੇ ਹੋ। ਜਦੋਂ ਗੱਲ ਹੁੰਦੀ ਕਿ ਟਰੈਕ ਦੇ ਉੱਪਰ ਕਿੰਨਾ ਕੁ ਸਮਾਂ ਬਤੀਤ ਕਰਨਾ ਪੈਂਦਾ ਹੈ, ਜਿਹੜਾ ਤੁਹਾਡਾ ਦੌੜਨ ਦਾ ਟਰੈਕ ਆ ਉਹਦੇ ਉੱਪਰ ਕਿੰਨਾ ਕੁ ਸਮਾਂ ਬਤੀਤ ਹੁੰਦਾ ਹੈ ਅਭਿਆਸ ਦਾ ਜਾਂ ਤਿਆਰੀ ਦਾ?
ਹਾਂਜੀ। ਟਰੈਕ 'ਤੇ ਸਰ ਜਿੱਦਾਂ ਹੁਣ ਆਪਾਂ ਨੂੰ ਉਹਦਾ ਤਾਂ ਨੋਰਮਲੀ ਆਪਾਂ ਨੂੰ ਹਰ ਸਾਲ ਹੀ ਜੇ ਆਪਾਂ ਵਧੀਆ ਲੈਵਲ 'ਤੇ ਆਪਾਂ ਕਹਿੰਦੇ ਹਾਂ ਵੀ ਤਿਆਰੀ ਕਰਨੀ ਆ, ਆਪਾਂ ਵਧੀਆ ਲੈਵਲ ਅਚੀਵ ਕਰਨਾ, ਤਾਂ ਆਪਾਂ ਨੂੰ ਹਰ ਸਾਲ ਹੀ ਟ੍ਰੇਨਿੰਗ ਕਰਨੀ ਪੈਂਦੀ ਆ ਅਤੇ ਟਰੈਕ ਦੇ ਨਾਲ ਜੁੜੇ ਰਹਿਣਾ ਪੈਂਦਾ।
ਹੂੰ ਹਾਂਜੀ। ਹੂੰ ਜੀ।
ਜੇ ਆਪਾਂ ਮੰਨ ਲਈਏ ਆਪਾਂ ਹਫ਼ਤੇ 'ਚ ਇੱਕ ਦੋ ਦਿਨ ਵੀ ਟਰੈਕ ਤੋਂ ਇੱਧਰ ਉੱਧਰ ਹੋ ਗਏ ਅਤੇ ਆਪਣੇ ਤੁਸੀਂ ਮੰਨ ਲਓ 15-20 ਦਿਨਾਂ ਦੀ ਟ੍ਰੇਨਿੰਗ ਖਰਾਬ ਹੋ ਜਾਂਦੀ ਹੈ।
ਹੂੰ ਅੱਛਾ ਜੀ।
ਅਤੇ ਆਪਾਂ ਨੂੰ ਹਰ ਟਾਈਮ ਟਰੈਕ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਆ, ਜੇ ਆਪਾਂ ਵਧੀਆ ਲੈਵਲ 'ਤੇ ਗੇਮ ਕਰਨੀ ਆ ਅਤੇ ਵਧੀਆ ਲੈਵਲ ਆਪਾਂ ਇੰਟਰਨੈਸ਼ਨਲ ਲੈਵਲ ਤੱਕ ਜਾਣਾ, ਅਤੇ ਆਪਾਂ ਨੂੰ ਇਕੱਲੀ ਇਕੱਲੀ ਚੀਜ਼ ਦਾ ਇਕੱਲੀ ਬਰੀਕੀ ਨਾਲ ਧਿਆਨ ਰੱਖਣਾ ਪੈਂਦਾ।
ਜੀ। ਹੂੰ ਹਾਂਜੀ।
ਉਹ ਵੀ ਖਾਸ ਕਰਕੇ ਜਿਹੜੇ 400 ਮੀਟਰ ਐਥਲੀਟ ਆ ਉਹਨਾਂ ਲਈ, ਉਹਦੇ ਲਈ ਇੰਡੋਰੈਂਸ, ਸਪੀਡ, ਸਟਰੈਂਥ ਸਾਰਾ ਕੁਛ ਹੁੰਦਾ।
ਹੂੰ ਹੂੰ
ਜੋ 19 21 ਵੀ ਹੋ ਗਈ ਤਾਂ ਤੁਸੀਂ ਪਿੱਛੇ ਹੋ।
ਜੀ।
ਹਾਂਜੀ, ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ ਪੈਂਦਾ।
ਹਾਂਜੀ। ਸੋ ਗੱਲ ਉਹੀ ਹੈ ਕਿ ਤਿਆਰੀ ਜਿੱਥੇ ਮਰਜ਼ੀ ਕਰ ਲਈਏ, ਜਿਹੜੀ ਦੌੜ ਹੈ ਉਹ ਤਾਂ ਟਰੈਕ ਤੇ ਹੋਣੀ ਹੈ। ਸੋ ਟਰੈਕ ਤੇ ਤਿਆਰੀ ਕਰਨੀ, ਉੱਤੇ ਸਮਾਂ ਬਿਤਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਬਿਲਕੁਲ, ਬਹੁਤ। ਹਾਂਜੀ ਹਾਂਜੀ, ਬਿਲਕੁਲ।
ਤੇ 400 ਮੀਟਰ ਦੀ ਜਿਹੜੀ ਦੌੜ ਹੈ ਉਹਦੇ ਐਥਲੀਟ ਨੂੰ ਕਿੰਨੀ ਤਿਆਰੀ ਕਰਨੀ ਪੈਂਦੀ ਹੈ ਇਹ ਆਪਾਂ ਜਾਣ ਲਿਆ, ਕਿੰਨਾ ਅਭਿਆਸ ਕਰਨਾ ਪੈਂਦਾ ਇਹ ਵੀ ਪਤਾ ਕਰ ਲਿਆ।
ਹਾਂਜੀ
ਤੇ ਜਿਹੜਾ 400 ਮੀਟਰ ਦਾ ਐਥਲੀਟ ਆ, ਉਹ ਹੋਰ ਦੌੜਾਂ ਵਿੱਚ ਵੀ ਦੌੜ ਸਕਦਾ ਹੈ, ਜਿਵੇਂ ਕਿ ਰਿਲੇ ਹੋ ਗਈ ਜਾਂ 800 ਮੀਟਰ ਹੋ ਗਈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੋ ਖਾਸ ਨੌਜਵਾਨਾਂ ਲਈ ਆਪਾਂ ਜੇਕਰ ਗੱਲ ਕਰੀਏ ਜਿਹੜੇ ਇਸ ਖੇਡ ਵਿੱਚ ਆਉਣ ਦੇ ਚਾਹਵਾਨ ਆ, 400 ਮੀਟਰ ਦੇ ਨਾਲ ਨਾਲ ਹੋਰ ਦੌੜਾਂ ਦੀ ਤਿਆਰੀ ਵੀ ਕੀਤੀ ਜਾ ਸਕਦੀ ਹੈ?
ਸਰ, ਮੇਨਲੀ 400 ਮੀਟਰ ਆ ਜਿਹੜਾ ਐਥਲੀਟ ਆ, ਉਹ ਆਪਸ਼ਨਲੀ ਮਤਲਬ ਕਿ ਜਿਹੜਾ ਸੈਕੰਡਰੀ ਇਵੈਂਟ ਆ, ਉਹ 200 ਮੀਟਰ ਵੀ ਕਰ ਸਕਦਾ।
ਅੱਛਾ ਜੀ।
200 ਮੀਟਰ, ਕਿਉਂਕਿ ਉਹਦੇ ਵਿੱਚ ਵਧੀਆ ਸਪੀਡ ਹੁੰਦੀ ਆ।
ਹੂੰ।
200 ਮੀਟਰ ਵਧੀਆ ਵਧੀਆ ਕਰ ਸਕਦਾ ਉਹ। 200 400 ਮੀਟਰ ਦੇ ਨਾਲ ਵਧੀਆ ਨਾਲ ਇਵੈਂਟ ਜਿਹੜਾ ਕਰਨਾ ਚਾਹੁੰਦਾ, 200 ਮੀਟਰ ਕਰ ਸਕਦਾ।
ਜੀ।
ਅਤੇ ਜੇ ਮਤਲਬ ਕਿ 400 ਮੀਟਰ ਇਕੱਲੀ ਐਜ਼ ਅ ਕਰਨੀ ਆ, ਤਾਂ ਫਿਰ ਨਾਲ ਤੁਹਾਨੂੰ ਪਤਾ ਜਿੱਦਾਂ ਆਪਾਂ ਜਾਂਦੇ ਹਾਂ ਕੰਪੀਟੀਸ਼ਨ 'ਤੇ, ਉੱਥੇ ਰਿਲੇ ਵਗੈਰਾ ਵੀ ਹੁੰਦੀ ਆ।
ਹਾਂਜੀ।
ਮੇਨ ਇਵੈਂਟ ਤਾਂ ਆਪਣਾ 4 ਮੀਟਰ 100 ਮੀਟਰ ਹੋ ਗਿਆ, ਅਤੇ ਨਾਲ ਆਪਾਂ ਨੂੰ ਰਿਲੇ ਵੀ ਉੱਥੇ ਮਤਲਬ ਜਾ ਕੇ ਆਪਣੇ ਨਾਮ ਭੱਜਣੀ ਪੈਂਦੀ ਆ ਵਧੀਆ।
ਜੀ।
ਹਾਂਜੀ, ਨਾਲ ਇਵੈਂਟ ਹੁੰਦਾ ਉਹ।
ਜੀ।
ਜੇ ਆਪਣੀ 400 ਮੀਟਰ ਵਧੀਆ ਤਾਂ ਆਪਣੀ ਰਿਲੇ ਵੀ ਆਟੋਮੈਟਿਕਲੀ ਵਧੀਆ ਵਾ।
ਜੀ।
ਹਾਂਜੀ, ਅਤੇ ਉਹਦੇ ਨਾਲ ਹੀ ਰਿਲੇ ਫਿਰ ਆਪਸ਼ਨ ਹੁੰਦੀ ਆ ਵੀ ਆਪਾਂ ਨੂੰ ਨਾਲ ਹੀ ਭੱਜਣੀ ਪੈਂਦੀ ਆ। ਹਾਂਜੀ, ਰਿਲੇ ਭੱਜ ਸਕਦਾ। ਹਾਂਜੀ ਹਾਂਜੀ।
ਜੀ। ਸੋ 400 ਮੀਟਰ ਦਾ ਜਿਹੜਾ ਐਥਲੀਟ ਆ, ਉਹਦੇ ਲਈ ਬਹੁਤ ਸਾਰੇ ਬੂਹੇ ਖੁੱਲ੍ਹੇ ਹੁੰਦੇ ਆ, ਕਾਫੀ ਹੋਰ ਦੌੜਾਂ ਵਿੱਚ ਵੀ ਉਹ ਹਿੱਸਾ ਲੈ ਸਕਦਾ, ਕਿਉਂਕਿ ਤਿਆਰੀ 400 ਮੀਟਰ ਲਈ ਕੀਤੀ ਹੁੰਦੀ ਹੈ, ਉਹ ਤਿਆਰੀ ਜਿਹੜੀ ਆ ਹੋਰ ਪਾਸੇ ਵੀ ਕੰਮ ਆ ਸਕਦੀ ਹੈ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਖਿਡਾਰੀ ਦੀ ਤਿਆਰੀ ਦੇ ਵਿੱਚ ਉਹਦੇ ਖਾਣ ਪੀਣ ਦਾ, ਰਹਿਣ ਸਹਿਣ, ਆਦਤਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸੋ ਡਾਈਟ ਤੇ ਜੀਵਨ ਬਤੀਤ ਕਰਨ ਦਾ ਤਰੀਕਾ, ਜਿਹਨੂੰ ਲਾਈਫ ਸਟਾਈਲ ਕਹਿ ਦਿੰਦੇ ਆ, ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ, ਕਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਹੈ, ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਹੁੰਦਾ, ਉਹਨਾਂ ਬਾਰੇ ਵੀ ਜ਼ਰੂਰ ਚਾਨਣਾ ਪਾਇਓ।
ਸਰ, ਪਲੇਅਰ ਦੀ ਆਪਾਂ ਡਾਈਟ ਬਾਰੇ ਗੱਲ ਕਰੀਏ ਤਾਂ ਪਲੇਅਰ ਦੀ ਡਾਈਟ ਦਾ ਜੋ ਰੋਲ ਆ, ਉਹ ਬਹੁਤ ਜ਼ਿਆਦਾ ਅਹਿਮ ਆ।
ਹੂੰ।
ਪਲੇਅਰ ਦੀ ਡਾਈਟ ਤੋਂ ਲੈ ਕੇ ਉਹਦੇ ਸੌਣ ਤੱਕ, ਮਤਲਬ ਪੂਰੇ ਜਿੰਨਾ ਬੰਦਾ ਪਲੇਅਰ ਡਿਸਿਪਲਿਨ ਰਹੂਗਾ, ਉਨਾ ਕੁ ਜ਼ਿਆਦਾ ਵਧੀਆ ਰਹੂਗਾ।
ਹੂੰ। ਜੀ।
ਆਪਾਂ ਦੇਖਦੇ ਹਾਂ ਅਕਸਰ ਵੀ ਅੱਜ ਕੱਲ੍ਹ ਦੀ ਜਿਹੜੀ ਆਪਣੀ ਪੀੜ੍ਹੀ ਆ, ਉਹ ਜ਼ਿਆਦਾ ਜੰਕ ਫੂਡ ਵੱਲ, ਜ਼ਿਆਦਾ ਤਲਿਆ ਬਲਿਆ ਖਾਣ ਨਾਲ, ਜ਼ਿਆਦਾ ਜੀਭ ਦੇ ਸਵਾਦ ਲਈ ਬਹੁਤ ਜ਼ਿਆਦਾ ਉਹਦੇ 'ਤੇ ਧਿਆਨ ਰੱਖਦੀ ਹੈ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ।
ਅਤੇ ਪਲੇਅਰ ਦੀ ਆਪਾਂ ਗੱਲ ਕਰਦੇ ਹਾਂ, ਪਲੇਅਰ ਜੇ ਤਲਿਆ ਬਲਿਆ ਖਾਂਦਾ, ਉਹਦੇ ਫਿਰ ਜ਼ਿਆਦਾ ਖਾਣ ਨਾਲ ਆਪਣੇ ਸਰੀਰ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ। ਆਕਸੀਜਨ ਦੀ ਬਹੁਤ ਮਤਲਬ ਕਿ ਆਪਾਂ ਨੂੰ ਦਿੱਕਤ ਆ ਜਾਂਦੀ ਹੈ। ਤਲਿਆ ਬਲਿਆ ਖਾਣ ਨਾਲ ਫੈਟ, ਚਰਬੀ ਜੰਮ ਜਾਂਦੀ ਆ।
ਹਾਂਜੀ।
ਆਪਣੀ ਇੰਡੋਰੈਂਸ 'ਤੇ, ਐਥਲੈਟਿਕ ਪਰਫੋਰਮੈਂਸ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ ਜੀ ਉਹ ਚੀਜ਼ ਦਾ।
ਹੂੰ।
ਅਤੇ ਪਲੇਅਰ ਦੀ ਡਾਈਟ ਆਪਾਂ ਗੱਲ ਕਰੀਏ, ਹਾਈ ਪ੍ਰੋਟੀਨ ਡਾਈਟ ਆਪਾਂ ਨੂੰ ਜਿਹੜੇ ਪਲੇਅਰ ਆ ਉਹਨਾਂ ਨੂੰ ਲੈਣੀ ਚਾਹੀਦੀ। ਹਾਈ ਪ੍ਰੋਟੀਨ, ਕਾਰਬਸ ਵਗੈਰਾ ਟਾਈਮ ਟੂ ਟਾਈਮ ਲੈਣੇ ਪੈਂਦੇ ਆ ਅਤੇ ਟਾਈਮ ਟੂ ਟਾਈਮ ਰਹਿਣਾ ਪੈਂਦਾ, ਟਾਈਮ ਟੂ ਟਾਈਮ ਸੌਣਾ ਪੈਂਦਾ, ਟਾਈਮ ਟੂ ਟਾਈਮ ਹਰ ਚੀਜ਼ ਕਰਨੀ ਪੈਂਦੀ ਆ।
ਅੱਛਾ ਜੀ। ਹੂੰ।
ਅਤੇ ਡਾਈਟ ਦਾ ਜੋ ਆਪਾਂ ਗੱਲ ਕਰਦੇ ਹਾਂ, ਬਹੁਤ ਅਹਿਮ ਰੋਲ ਆ। ਆਪਾਂ ਬਾਹਰ ਆਪਾਂ ਦੇਖਦੇ ਤਲਿਆ ਬਲਿਆ ਪਲੇਅਰ ਨੂੰ ਨਹੀਂ ਖਾਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ।
ਤਲਿਆ ਬਲਿਆ ਆਪਾਂ ਨੂੰ ਨਹੀਂ ਪਤਾ ਵੀ ਕਿਹੜਾ ਕਿਹੜਾ ਆਇਲ ਯੂਜ਼ ਕਰਦੇ ਆ ਉਹ, ਕਿਹੜੀ ਬਰਤਨ 'ਚ ਬਣਾਉਂਦੇ ਆ, ਕਿੱਦਾਂ ਬਣਾਉਂਦੇ ਆ, ਆਪਾਂ ਨੂੰ ਕੁਛ ਨਹੀਂ ਪਤਾ।
ਹੂੰ ਹੂੰ
ਆਪਾਂ ਜਿਹੜਾ ਘਰੇ ਖਾਂਦੇ ਹਾਂ, ਆਪਾਂ ਨੂੰ ਪਤਾ ਵੀ ਆਪਣੇ ਸਾਹਮਣੇ ਬਣਦਾ, ਉਹ ਆਪਾਂ ਨੂੰ ਘਰ ਦਾ ਹੀ ਯੂਜ਼ ਕਰਨਾ ਚਾਹੀਦਾ।
ਹੂੰ ਜੀ ਜੀ।
ਆਪਾਂ ਤੁਸੀਂ ਮਤਲਬ ਆਪਾਂ ਗੱਲ ਕਰਦੇ ਹਾਂ ਵੀ ਕਦੇ ਕਦੇ ਮਹੀਨੇ 'ਚ ਇੱਕ ਅੱਧੀ ਵਾਰ ਆਪਣਾ ਜੀਅ ਕਰਦਾ ਖਾਣ ਨੂੰ ਤਲਿਆ ਬਲਿਆ, ਉਹ ਘਰੇ ਖਾ ਲਓ ਤੁਸੀਂ, 100 ਗੁਣਾ ਵਧੀਆ।
ਹੂੰ ਹੂੰ ਜੀ ਜੀ।
ਬਾਹਰ ਨਾ ਖਾਓ, ਬਾਹਰ ਜ਼ਹਿਰ ਆ ਨਿਰਾ, ਨਹੀਂ ਖਾਣਾ ਚਾਹੀਦਾ ਆਪਾਂ ਨੂੰ।
ਹੂੰ ਜੀ
ਦੇਸੀ ਘਿਓ ਖਾਣਾ ਚਾਹੀਦਾ, ਬਾਹਰਲਾ ਆਪਾਂ ਨੂੰ ਨਹੀਂ ਖਾਣਾ ਚਾਹੀਦਾ। ਇਹੀ ਹੈ ਜੀ ਪਲੇਅਰ ਦੀ ਬਸ ਡਾਈਟ ਦਾ ਮੇਨ ਰੋਲ।
ਜੀ। ਦੇਸੀ ਘਿਓ ਵਾਲਾ ਨੁਕਤਾ ਬੜਾ ਅਹਿਮ ਹੈ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਸਾਰੇ ਲੋਕੀ ਕਹਿ ਦਿੰਦੇ ਆ ਕਿ ਘਿਓ ਨਾਲ ਮੋਟਾਪਾ ਹੁੰਦਾ, ਬਿਮਾਰੀਆਂ ਲੱਗਦੀਆਂ ਆ, ਪਰ ਬਹੁਤ ਸਾਰੇ ਖਿਡਾਰੀ ਇਸ ਗੱਲ ਦਾ ਜ਼ਿਕਰ ਕਰਦੇ ਸੁਣੇ ਵੀ ਗਏ ਨੇ, ਵੇਖੇ ਵੀ ਗਏ ਨੇ ਕਿ ਡਾਈਟ ਦੀ ਜਦੋਂ ਬਹੁਤ ਜ਼ਿਆਦਾ ਗੱਲ ਹੁੰਦੀ ਹੈ ਤਾਂ ਦੇਸੀ ਘਿਓ ਦੀ ਅਹਿਮੀਅਤ ਨੂੰ ਘਟਾਇਆ ਨਹੀਂ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ,
ਇੱਕ ਕੁਦਰਤੀ ਸਰੋਤ ਹੈ, ਖਾਸ ਕਰ ਪੰਜਾਬੀਆਂ ਦਾ ਜਦੋਂ ਆਪਾਂ ਗੱਲ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਜਿਹੜੀ ਜੀਵਨ ਸ਼ੈਲੀ ਹੈ ਤੇ ਖੁਰਾਕ ਹੈ, ਇਹਦਾ ਬਹੁਤ ਵੱਡਾ ਰੋਲ ਹੈ ਖਿਡਾਰੀ ਦੀ ਤਿਆਰੀ ਵਿੱਚ, ਤੇ ਖਿਡਾਰੀ ਦੀ ਤਿਆਰੀ ਵਿੱਚ ਸਹੂਲਤਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ, ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਕਿਸੇ ਵੀ ਖਿਡਾਰੀ ਨੇ ਤਿਆਰੀ ਕਰਨੀ ਤਾਂ ਉਹਦੇ ਆਲੇ ਦੁਆਲੇ ਜਿਹੋ ਜਿਹਾ ਮਾਹੌਲ ਉਹਨੂੰ ਮਿਲਦਾ ਹੈ, ਉਹਦਾ ਬਹੁਤ ਵੱਡਾ ਯੋਗਦਾਨ ਹੈ। ਸੋ ਸਾਡੇ ਇੱਥੇ ਤੁਹਾਡੇ ਮੁਤਾਬਕ ਜੋ ਸਹੂਲਤਾਂ ਨੇ ਖਿਡਾਰੀਆਂ ਨੂੰ ਮਿਲਦੀਆਂ ਨੇ, ਐਥਲੀਟ ਨੂੰ ਮਿਲਦੀਆਂ ਨੇ, ਕੀ ਉਹ ਕਾਫੀ ਹੈ ਜਾਂ ਉਹਦੇ ਵਿੱਚ ਹਾਲੇ ਹੋਰ ਸੁਧਾਰ ਦੀ ਗੁੰਜਾਇਸ਼ ਹੈ? ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਸਰ, ਜੇ ਆਪਾਂ ਸਹੂਲਤਾਂ ਦੀ ਗੱਲ ਕਰੀਏ ਤਾਂ ਸਹੂਲਤਾਂ ਆਪਣੇ ਜਲੰਧਰ ਇੱਥੇ ਇੱਕ ਹੈਗਾ PIS, ਜਿਹਨੂੰ ਪੰਜਾਬ ਇੰਸਟੀਚਿਊਟ ਆਫ ਸਪੋਰਟਸ ਕਹਿੰਦੇ ਆ।
ਜੀ ਜੀ।
ਉਹ ਮੈਂ ਸ਼ੁਰੂ ਜਦੋਂ ਮੈਂ ਇੱਥੇ ਜਲੰਧਰ ਆਇਆ, ਮੈਂ ਉੱਥੇ ਹੀ ਮਤਲਬ ਕਿ PIS 'ਚ ਹੀ ਉਹਦੇ ਅੰਡਰ ਹੀ ਕੀਤੀ ਸੀਗੀ।
ਹੂੰ
ਉਹ ਦਿੰਦੇ ਆ ਵਧੀਆ, ਦਿਨ 'ਚ ਵਧੀਆ, ਮਤਲਬ ਕਿ ਹਾਂ ਸਟਾਰਟਿੰਗ ਪਲੇਅਰ ਲਈ ਠੀਕ ਆ।
ਜੀ।
ਜੇ ਆਪਾਂ ਕਹੀਏ ਕਿ ਉੱਪਰਲੇ ਲੈਵਲ ਤੱਕ ਆਪਾਂ ਜਾਣਾ, ਵਧੀਆ ਇੰਟਰਨੈਸ਼ਨਲ ਲੈਵਲ 'ਤੇ ਵਧੀਆ ਤਿਆਰੀ ਕਰਨੀ ਆ, ਤਾਂ ਮੈਂ ਕਹਿੰਦਾ ਉਹ ਥੋੜ੍ਹਾ ਜਿਹਾ ਘੱਟ ਆ ਜੀ, ਕਿਉਂਕਿ ਜਿਹੜੇ ਬੰਦੇ ਨੂੰ ਉੱਥੇ ਨੋਰਮਲ ਬੰਦੇ ਨੂੰ ਡਾਈਟ ਮਿਲਦੀ ਆ ਅਤੇ ਜਿਹੜੇ ਵੱਡੇ ਪਲੇਅਰ ਨੂੰ ਸੇਮ ਡਾਈਟ ਆ।
ਹੂੰ ਅੱਛਾ ਜੀ। ਹੂੰ
ਹੁਣ ਇੱਕ ਤਾਂ ਹੈਗੇ ਮਤਲਬ ਸਾਡੇ ਵਰਗੇ, ਇੱਕ ਜਿਹੜੇ ਹੁੰਦੇ ਜਿਹੜੇ ਬਿਲਕੁਲ ਸ਼ੁਰੂ ਆ ਕਰਨ ਵਾਲੇ, ਉਹਨਾਂ ਨੂੰ ਵੀ ਸੇਮ ਡਾਈਟ ਮਿਲਦੀ ਆ, ਅਤੇ ਕਿੰਨਾ ਫਰਕ ਆ ਜੀ ਉਹ ਚੀਜ਼ 'ਚ।
ਹੂੰ ਤੇ ਖੇਡਾਂ ਦੇ ਖੇਤਰ ਵਿੱਚ ਤੇ ਖਾਸ ਕਰ ਐਥਲੀਟ ਜਦੋਂ ਆਪਾਂ ਦੇਖਦੇ ਹਾਂ ਨੌਜਵਾਨਾਂ ਨੂੰ ਬਣਨ ਵੱਲ ਵਧਦੇ ਹੋਏ ਜਾਂ ਐਥਲੀਟ ਕਿੱਥੋਂ ਆਉਂਦੇ ਆ, ਤਾਂ ਆਪਾਂ ਇਹ ਚੀਜ਼ ਜ਼ਰੂਰ ਮਹਿਸੂਸ ਕਰਦੇ ਕਿ ਸਾਡਾ ਜਿਹੜਾ ਪੇਂਡੂ ਇਲਾਕਾ ਆ ਜਾਂ ਪੇਂਡੂ ਖੇਤਰ ਆ, ਉਹਨਾਂ ਵਿੱਚੋਂ ਐਥਲੀਟ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੇ ਰਹੇ ਆ ਸ਼ਹਿਰੀ ਖੇਤਰਾਂ ਦੇ ਮੁਕਾਬਲੇ।
ਹਾਂਜੀ ਹਾਂਜੀ ਹਾਂਜੀ
ਸੋ ਇਹਦਾ ਤੁਸੀਂ ਕੀ ਕਾਰਨ ਸਮਝਦੇ ਹੋ ਕਿ ਸਾਡੇ ਪਿੰਡਾਂ ਵਿੱਚ ਕੁਦਰਤੀ ਤੌਰ ਤੇ ਬੱਚੇ ਇਸ ਖੇਡ ਵੱਲ ਜ਼ਿਆਦਾ ਆਉਂਦੇ ਆ, ਕਿਉਂਕਿ ਪਿੰਡਾਂ 'ਚੋਂ ਐਥਲੀਟ ਹਮੇਸ਼ਾ ਨਿਕਲਦੇ ਰਹੇ ਨੇ? ਤੁਸੀਂ ਖੁਦ ਵੀ ਪਿੰਡ ਨਾਲ ਵਾਸਤਾ ਰੱਖਦੇ ਹੋ, ਸੋ ਇਹ ਗੱਲ ਕਿੰਨੀ ਕੁ ਸਹੀ ਹੈ ਕਿ ਪਿੰਡਾਂ ਵਿੱਚੋਂ ਵਧੀਆ ਐਥਲੀਟ ਨਿਕਲਦੇ ਆ, ਖਾਸ ਕਰ ਦੂਰ ਦਰਾਡੇ ਦੇ ਇਲਾਕਿਆਂ 'ਚੋਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਸਰ, ਇਹ ਗੱਲ ਸੱਚੀ ਆ ਵੀ ਪਿੰਡਾਂ ਦੇ ਸ਼ਹਿਰਾਂ ਦੇ ਮੁਕਾਬਲੇ ਪਿੰਡਾਂ ਦੇ ਜਿਹੜੇ ਨੌਜਵਾਨ ਉਹ ਜ਼ਿਆਦਾ ਖੇਡਾਂ ਵੱਲ ਆਉਂਦੇ ਆ।
ਹੂੰ ਹਾਂਜੀ।
ਇਹਦਾ ਸਰ ਇਹੀ ਕਾਰਨ ਆ ਵੀ ਜਿਹੜੇ ਸ਼ਹਿਰ ਆ ਉਹ ਥੋੜ੍ਹੇ ਤੁਹਾਨੂੰ ਪਤਾ ਹਾਈ ਫਾਈ ਜਿਹੜੇ ਹੁੰਦੇ ਆ, ਉਹ ਜ਼ਿਆਦਾ ਉਹ ਨਹੀਂ ਉਹ ਕਰ ਪਾਉਂਦੇ, ਉਹ ਜ਼ਿਆਦਾ ਮਤਲਬ ਕਿ ਥੋੜ੍ਹਾ ਘੁੰਮਣ ਫਿਰਨ 'ਚ ਜ਼ਿਆਦਾ ਸ਼ੌਂਕ ਰੱਖਦੇ ਆ, ਉਹ ਨਹੀਂ ਉਹਨਾਂ ਦਾ ਖੇਡ ਵੱਲ ਰੁਝਾਨ ਰਹਿੰਦਾ।
ਹੂੰ ਹਾਂਜੀ। ਜੀ।
ਜਿਹੜੇ ਪਿੰਡਾਂ ਦੇ ਹੁੰਦੇ ਆ ਉਹ ਤੁਹਾਨੂੰ ਪਤਾ ਵੀ ਕਿਤੇ ਗਰਾਊਂਡ 'ਚ ਨਹੀਂ ਉਹਨਾਂ ਨੂੰ ਨਹੀਂ ਵਿਹਲਾ ਰਿਹਾ ਜਾਂਦਾ, ਕਿਤੇ ਕਿਤੇ ਕਿੱਧਰ ਖੇਡਣ ਚੱਲ ਗਏ, ਕਿਤੇ ਕਿੱਧਰ ਖੇਡਣ ਚੱਲ ਗਏ, ਗਰਾਊਂਡ ਨਾਲ ਤਾਂ ਮਤਲਬ ਜੁੜੇ ਰਹਿੰਦੇ ਪਿੰਡਾਂ ਵਾਲੇ।
ਜੀ। ਹਾਂਜੀ।
ਅਤੇ ਉੱਥੋਂ ਉਹਨਾਂ ਦਾ ਵੀ ਰੁਝਾਨ ਆ ਜਾਂਦਾ ਵੀ ਪੇਂਡੂ ਜਿਹੜੇ ਖੇਡ ਮੇਲੇ ਹੁੰਦੇ ਆ ਉਹ ਪਿੰਡਾਂ ਤੋਂ ਹੀ ਮਤਲਬ ਕਿ ਸ਼ੁਰੂ ਕੀਤੇ ਜਾਂਦੇ ਆ ਅਤੇ ਪਿੰਡਾਂ ਤੋਂ ਹੀ ਆਉਂਦੇ ਆ ਅਤੇ ਪਿੰਡਾਂ 'ਚ ਹੀ ਉਹ ਗਰਾਊਂਡਾਂ 'ਚ ਉੱਠ ਕੇ ਫਿਰ ਉਹ ਜ਼ਿਆਦਾ, ਇਸ ਕਰਕੇ ਮੈਂ ਕਹੂੰਗਾ ਵੀ ਪਿੰਡਾਂ ਦੇ ਜ਼ਿਆਦਾ ਅੱਗੇ ਆਉਂਦੇ ਇਸ ਕਾਰਨ ਜਿਹੜੇ ਮਾਹੌਲ।
ਹੂੰ ਜੀ। ਪਿੰਡਾਂ ਦਾ ਮਾਹੌਲ ਜਿਹੜਾ ਉਹ ਵੀ ਖੇਡਾਂ ਲਈ ਸਾਜ਼ਗਾਰ ਆ।
ਹਾਂਜੀ, ਬਿਲਕੁਲ। ਹਾਂਜੀ,
ਜੇ ਮੈਦਾਨ ਨਹੀਂ ਹੈਗੇ ਤਾਂ ਖੇਤਾਂ ਵਿੱਚ, ਖੁੱਲ੍ਹੇ ਖੇਤਾਂ 'ਚ, ਰਾਹਾਂ ਉੱਤੇ ਜਾਂ ਰੇਲ ਟਰੈਕ ਦੇ ਨਾਲ ਵੀ ਬਹੁਤ ਸਾਰੇ ਐਥਲੀਟ ਤਿਆਰੀ ਕਰਦੇ ਰਹੇ ਨੇ, ਦੌੜਦੇ ਰਹੇ ਨੇ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ
ਆਪਾਂ ਇਹੋ ਜਿਹੇ ਦ੍ਰਿਸ਼ ਵੇਖੇ ਹੋਣਗੇ। ਸੋ ਵਾਕਈ ਪਿੰਡਾਂ ਦਾ ਮਾਹੌਲ ਜਿਹੜਾ ਉਹ ਵੱਖਰਾ ਹੁੰਦਾ ਹੈ ਤੇ ਖੇਡਾਂ ਲਈ ਕਾਫੀ ਢੁਕਵਾਂ ਹੁੰਦਾ ਹੈ।
ਹਾਂਜੀ ਹਾਂਜੀ, ਬਿਲਕੁਲ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਖਿਡਾਰੀ ਦੀ ਜ਼ਿੰਦਗੀ ਵਿੱਚ ਪੱਕੇ ਪੈਰੀ ਹੋਣ ਲਈ ਨੌਕਰੀ ਦੀ ਬਹੁਤ ਵੱਡੀ ਅਹਿਮੀਅਤ ਹੁੰਦੀ ਹੈ, ਰੁਜ਼ਗਾਰ ਮਿਲਣਾ ਵੀ ਜ਼ਰੂਰੀ ਹੁੰਦਾ ਹੈ।
ਹਾਂਜੀ।
ਇਸ ਪਹਿਲੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਖਿਡਾਰੀਆਂ ਨੂੰ ਇਸ ਪੱਖੋਂ, ਕਿਉਂਕਿ ਹੁਣ ਬਹੁਤ ਸਾਰੀਆਂ ਪੇਸ਼ੇਵਰ ਖੇਡਾਂ ਵੀ ਆ ਗਈਆਂ, ਪ੍ਰੋਫੈਸ਼ਨਲ ਲੀਗ ਚੱਲਦੀਆਂ ਨੇ, ਸੋ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਮਿਲਣ ਲੱਗੇ ਨੇ, ਕਿ ਇਹਦੇ ਵਿੱਚ ਵੀ ਹੋਰ ਬਿਹਤਰ ਕੀਤਾ ਜਾਣਾ ਜ਼ਰੂਰੀ ਹੈ ਤਾਂ ਕਿ ਖਿਡਾਰੀ ਆਪਣੇ ਪੈਰੀ ਹੋ ਸਕਣ ਆਰਥਿਕ ਤੌਰ ਤੇ?
ਆਪਾਂ ਮੰਨ ਕੇ ਚੱਲੀਏ 30-40 ਹਜ਼ਾਰ ਰੁਪਈਆ, ਜੇ ਆਪਾਂ ਵਧੀਆ ਪਲੇਅਰ ਦੀ ਤਿਆਰੀ ਡਾਈਟ ਲਈ ਕਰਨਾ ਤਾਂ 30-40 ਹਜ਼ਾਰ ਰੁਪਏ ਮਹੀਨੇ ਦਾ ਆਪਾਂ ਨੂੰ ਚਾਹੀਦਾ ਚਾਹੀਦਾ।
ਅੱਛਾ ਜੀ। ਜੀ।
ਅਤੇ ਜਿਹੜੇ ਤਾਂ ਵਧੀਆ ਫੈਮਿਲੀ ਬੈਕਗਰਾਉਂਡ ਹੁੰਦੇ ਆ, ਜਿੱਦਾਂ ਕਿ ਵਧੀਆ ਜਿਨ੍ਹਾਂ ਦਾ ਪਿਛੋਕੜ ਜ਼ਿਆਦਾ ਬਹੁਤ ਜ਼ਿਆਦਾ ਹਾਈ ਫਾਈ ਆ, ਜਿਹੜੇ ਲੈਂਡਲੋਰਡਸ ਆ, ਉਹਨਾਂ ਲਈ ਤਾਂ ਆਪਾਂ ਕਹਿ ਦਈਏ ਵੀ ਚਲੋ ਸਰ ਜਾਂਦਾ।
ਹੂੰ ਹੂੰ
ਅਤੇ ਜਿਹੜੇ ਮਤਲਬ ਮਿਡਲ ਕਲਾਸ ਹੁੰਦੇ ਆ ਉਹਨਾਂ ਲਈ ਤਾਂ ਸਰ ਫਿਰ ਤੁਹਾਨੂੰ ਪਤਾ ਨੌਕਰੀ ਲਈ ਤਾਂ ਫਿਰ ਜੇ ਪਲੇਅਰ ਆਪਾਂ ਕਹਿੰਦੇ ਆ ਵੀ ਆਪਾਂ ਉੱਪਰਲੇ ਲੈਵਲ ਤੱਕ ਲੈ ਕੇ ਜਾਣਾ, ਅਤੇ ਉਹਨਾਂ ਲਈ ਤਾਂ ਜੋਬ ਦਾ ਸਰ ਆਰਥਿਕ ਬਹੁਤ ਜ਼ਰੂਰੀ ਹੈ।
ਜੀ। ਹੂੰ
ਜਦੋਂ ਸਪੋਰਟਸਮੈਨ ਆਪਣੀ ਲਾਈਫ ਸ਼ੁਰੂ ਕਰਦਾ ਨਾ ਸਪੋਰਟਸ ਤੋਂ, ਤਾਂ ਇਹੀ ਸੋਚਦਾ ਵੀ ਮੈਂ ਅੱਗੇ ਵਧੀਆ ਕੈਰੀਅਰ ਬਣਾਊਂਗਾ ਆਪਣਾ ਅਤੇ ਵਧੀਆ ਸੈਟਲ ਹੋਊਂਗਾ ਆਪਦਾ, ਅਤੇ ਮੈਂ ਵਧੀਆ ਹੀ ਹੋਊਗਾ ਜੇ ਮਤਲਬ ਕਿ ਪਲੇਅਰ ਨੂੰ ਜੋਬ ਆਪਣੇ ਉਹਦੇ ਬੇਸ 'ਤੇ ਦਿੱਤੀ ਜਾਵੇ ਤਾਂ ਹੋਰ ਕੀ ਵਧੀਆ, ਨਾਲੇ ਵਧੀਆ ਕੈਰੀਅਰ ਸੈੱਟ ਅਤੇ ਨਾਲੇ ਵਧੀਆ ਸਾਰਾ ਕੁਛ ਆਪਣਾ ਸੈੱਟ, ਨਾਲੇ ਵਧੀਆ ਆਪਣਾ ਪਰਫੋਰਮੈਂਸ ਦਿੱਤੀ ਜਾਂਦੀ ਹੈ।
ਜੀ। ਜੀ।
ਹਾਂਜੀ
ਤੇ ਤੁਸੀਂ ਲੰਮੇ ਸਮੇਂ ਤੋਂ ਐਥਲੈਟਿਕਸ ਦੀ ਖੇਡ ਨਾਲ ਜੁੜੇ ਹੋਏ ਹੋ, ਟਰੈਕ ਉੱਪਰ ਤਿਆਰੀ ਵੀ ਕਰ ਰਹੇ ਹੋ ਤੇ ਆਲੇ ਦੁਆਲੇ ਤੁਸੀਂ ਨੌਜਵਾਨਾਂ ਨੂੰ ਤਿਆਰੀ ਕਰਦੇ ਹੋਏ ਵੀ ਵੇਖਦੇ ਹੋਵੋਗੇ।
ਹਾਂਜੀ।
ਸੁਭਾਵਿਕ ਤੌਰ ਤੇ ਬੱਚੇ ਵੀ ਇਸ ਖੇਡ ਵੱਲ ਜੋ ਆ ਰਹੇ ਨੇ, ਨਵੇਂ ਖਿਡਾਰੀ ਆ ਰਹੇ ਨੇ, ਉਹਨਾਂ ਨਾਲ ਵੀ ਤੁਹਾਡਾ ਮੇਲ ਜੋਲ ਹੁੰਦਾ ਹੋਵੇਗਾ। ਸੋ ਤੁਸੀਂ ਜਦੋਂ ਉਹਨਾਂ ਨੂੰ ਵੇਖਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਹੋਰ ਖਿਡਾਰੀ, ਨੌਜਵਾਨ ਬੱਚੇ ਇਸ ਖੇਡ ਵੱਲ ਆ ਰਹੇ ਆ, ਐਥਲੈਟਿਕਸ ਵੱਲ?
ਜਿੱਦਾਂ ਕਿ ਹੁਣ ਇਹ ਏਜ ਗਰੁੱਪਸ ਵੱਡੇ ਹੁੰਦੇ, ਅੰਡਰ 16, ਅੰਡਰ 18, ਅੰਡਰ 20।
ਉੱਥੇ ਅਸੀਂ ਦੇਖਦੇ ਹਾਂ ਕਿ ਕਾਫੀ ਨੌਜਵਾਨ ਸਰ ਆ ਰਹੇ ਆ, ਕਾਫੀ ਟੈਲੈਂਟਡ ਹੈਗੇ ਆ ਅਤੇ ਬਹੁਤ ਵਧੀਆ ਗੱਲ ਆ ਖੇਡ ਨਾਲ ਜੁੜੇ ਰਹਿਣਾ, ਬਹੁਤ ਵਧੀਆ ਗੱਲ ਆ।
ਜੀ ਜੀ। ਹੂੰ
ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰੋ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੋ, ਵਧੀਆ ਚੀਜ਼ ਆ, ਕਿਉਂਕਿ ਇੱਕ ਇਹੀ ਚੀਜ਼ ਆ, ਇੱਕ ਵਰਦਾਨ ਆ ਖੇਡ, ਬਹੁਤ ਵਧੀਆ ਵਰਦਾਨ ਮਿਲਿਆ ਹੋਇਆ ਰੱਬ ਵੱਲੋਂ ਆਪਾਂ ਨੂੰ।
ਹੂੰ ਜੀ।
ਨਾਲੇ ਤਾਂ ਸਿਹਤ, ਨਾਲੇ ਨਾਮ, ਨਾਲੇ ਸਾਰਾ ਕੁਛ, ਖੇਡ ਦੇ ਨਾਲ ਸਾਰਾ ਕੁਛ ਹੀ ਆਪਾਂ ਨੂੰ ਮਿਲ ਜਾਂਦਾ ਜੀ।
ਹੂੰ ਜੀ।
ਨਾਮ, ਸਾਰਾ ਕੁਛ, ਤੁਹਾਨੂੰ ਸੁੱਖ ਜਿੰਨਾ ਇਹਦੇ ਨਾਲ ਮਿਲੂਗਾ ਨਾ ਸਰ, ਕਿਤੋਂ ਨਹੀਂ ਮਿਲਣਾ।
ਹੂੰ
ਜਿੱਤ ਤੋਂ ਬਾਅਦ ਜਿਹੜਾ ਸੁੱਖ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ, ਉਹ ਫੀਲਿੰਗ ਕਿਤੇ ਨਹੀਂ ਆਉਣੀ ਤੁਹਾਨੂੰ।
ਹੂੰ ਹੂੰ ਜੀ
ਅਤੇ ਬਹੁਤ ਵਧੀਆ ਗੱਲ ਆ ਸਰ, ਬਹੁਤ ਜ਼ਿਆਦਾ ਮੈਂ ਯੂਥ ਦੇਖਦਾ ਬਹੁਤ ਜ਼ਿਆਦਾ ਜੁੜ ਰਿਹਾ ਨਾਲ ਇਹਦੇ, ਬਹੁਤ ਵਧੀਆ ਗੱਲ ਆ। ਅੱਗੇ ਬਹੁਤ ਵਧੀਆ ਪੰਜਾਬ ਦਾ ਨਾਮ ਅੱਗੇ ਬਹੁਤ ਵਧੀਆ ਰੌਸ਼ਨ ਵਧੀਆ ਤੱਕ ਜਾ ਰਿਹਾ, ਮਤਲਬ ਪੰਜਾਬ ਅੱਗੇ।
ਜੀ। ਸੋ ਭਵਿੱਖ ਜਿਹੜਾ ਆ ਉਹ ਆਪਾਂ ਕਹਿ ਸਕਦੇ ਕਿ ਰੌਸ਼ਨ ਆ, ਖੇਡਾਂ ਪੱਖੋਂ ਨੌਜਵਾਨ ਆ ਰਹੇ ਆ।
ਹਾਂਜੀ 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 ਹਾਂਜੀ
ਤੇ ਆਉਣ ਵਾਲੇ ਸਮੇਂ ਦੌਰਾਨ ਹੁਣ ਤੁਸੀਂ ਕਿਹੜੇ ਮੁਕਾਬਲੇ ਵਿੱਚ ਹਿੱਸਾ ਲੈਣਾ ਹੈ, ਜੋ ਤਿਆਰੀ ਕਰ ਰਹੇ ਹੋ, ਤੁਹਾਡੇ ਜੋ ਰੁਝੇਵੇਂ ਨੇ ਆਉਣ ਵਾਲੇ ਸਮੇਂ ਦੇ, ਉਹਨਾਂ ਬਾਰੇ ਜ਼ਰੂਰ ਗੱਲ ਸਾਂਝੀ ਕਰਿਓ।
ਹਾਂਜੀ। ਆਉਣ ਵਾਲੇ ਕੰਪੀਟੀਸ਼ਨ ਸਾਡੇ ਹੁਣ, ਮੈਂ ਪਹਿਲਾਂ ਇੱਥੇ ਹੁਣੇ ਦਸੰਬਰ 'ਚ ਆਲ ਇੰਡੀਆ ਯੂਨੀਵਰਸਿਟੀ ਹੋਈ ਸੀਗੀ, ਉਹ 'ਚ ਮੇਰਾ ਮੈਡਲ ਸੀਗਾ, ਅਤੇ ਹੁਣ ਜੁਲਾਈ 'ਚ ਵਰਲਡ ਯੂਨੀਵਰਸਿਟੀ ਹੋਣੀ ਹੈ ਜੀ, ਉਹਦੇ ਲਈ ਤਿਆਰੀ ਕਰ ਰਹੇ ਹਾਂ।
ਜੀ। ਹੂੰ
ਟਰਾਇਲਸ ਹੋਣਗੇ, ਫਿਰ ਵਰਲਡ ਯੂਨੀਵਰਸਿਟੀ, ਉਹਦੇ ਟਰਾਇਲਸ ਲਈ ਅਸੀਂ ਤਿਆਰੀ ਕਰ ਰਹੇ ਹਾਂ ਜੀ, ਵਰਲਡ ਯੂਨੀਵਰਸਿਟੀ ਲਈ।
ਜੀ ਜੀ।
ਫਿਰ ਸਤੰਬਰ ਅਕਤੂਬਰ ਦੇ ਵਿੱਚ ਓਪਨ ਨੈਸ਼ਨਲ ਵਗੈਰਾ, ਸਾਡੇ ਜਿਹੜੇ ਰਾਸ਼ਟਰੀ ਗੇਮਾਂ ਉਹ ਹੋਣਗੀਆਂ, ਅਤੇ ਉਹਦੇ ਲਈ ਅਸੀਂ ਤਿਆਰੀ ਕਰ ਰਹੇ ਹਾਂ ਕੰਪੀਟੀਸ਼ਨ ਦੀ।
ਹੂੰ ਜੀ।
ਹਾਂਜੀ।
ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ, ਖਾਸ ਕਰ ਨੌਜਵਾਨ ਦਰਸ਼ਕਾਂ ਨੂੰ ਜੋ ਖੇਡਾਂ ਦੇ ਖੇਤਰ ਵਿੱਚ ਆਉਣ ਲਈ ਤਿਆਰ ਨੇ ਜਾਂ ਆ ਚੁੱਕੇ ਨੇ ਜਾਂ ਆਉਣ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਖੇਡਾਂ ਸੰਬੰਧੀ ਜਾਂ ਐਥਲੈਟਿਕਸ ਸੰਬੰਧੀ ਜਾਂ ਜੀਵਨ ਸੰਬੰਧੀ, ਕਿਉਂਕਿ ਤੁਸੀਂ ਬਹੁਤ ਸੰਘਰਸ਼ ਕੀਤਾ ਇਸ ਮੁਕਾਮ ਤੱਕ ਪਹੁੰਚਣ ਲਈ। ਸੋ ਤੁਹਾਡਾ ਕੀ ਸੰਦੇਸ਼ ਹੋਵੇਗਾ ਨੌਜਵਾਨਾਂ ਲਈ, ਬੱਚਿਆਂ ਲਈ?
ਜਿਹੜੇ ਸਰ ਮਤਲਬ ਕਿ ਉਹਨਾਂ ਨੂੰ ਮੈਂ ਇਹੀ ਗੱਲ ਕਹੂੰਗਾ ਵੀ ਜਿਹੜੇ ਪਲੇਅਰ ਆ, ਵੀ ਤੁਹਾਨੂੰ ਪਤਾ ਵੀ ਜਿਹੜੀ ਆਪਣੀ ਪਰਫੋਰਮੈਂਸ ਆ ਅਪ ਡਾਊਨ, ਕਈ ਵਾਰੀ ਆਪਾਂ ਮਿਹਨਤ ਕਰਦੇ ਹਾਂ, ਕਈ ਵਾਰੀ ਫਲ ਨਹੀਂ ਮਿਲਦਾ, ਲੇਟ ਮਿਲਦਾ, ਹਾਂ ਲੇਟ ਮਿਲਦਾ।
ਹੂੰ ਨਤੀਜਾ ਨਹੀਂ ਆਉਂਦਾ ਕਈ ਵਾਰੀ। ਹਾਂਜੀ।
ਅਤੇ ਮੈਂ ਉਹਨਾਂ ਨੂੰ ਇਹੀ ਕਹੂੰਗਾ ਵੀ ਘਬਰਾਉਣਾ ਨਹੀਂ, ਬਸ ਇਹੀ ਮਨ 'ਚ ਰੱਖਣਾ ਵੀ ਜੋ ਆਪਾਂ ਸੋਚ ਕੇ ਸ਼ੁਰੂ ਕੀਤਾ ਆਪਾਂ ਪੂਰਾ ਕਰਨਾ, ਅਤੇ ਉਹਦੇ ਲਈ ਆਪਾਂ ਜਿੰਦ ਜਾਨ ਲਾਉਣੀ ਆ।
ਹੂੰ
ਅਤੇ ਇਹ ਨਾ ਸੋਚੋ ਵੀ ਯਾਰ ਰਿਜ਼ਲਟ ਨਹੀਂ ਮਿਲਦਾ ਅਤੇ ਆਪਾਂ ਕਰੀ ਜਾਂਦੇ ਕਰੀ ਜਾਂਦੇ ਮਿਹਨਤ, ਰਿਜ਼ਲਟ ਨਹੀਂ ਮਿਲਦਾ। ਕੋਈ ਨਾ ਮਿਲੂਗਾ ਤੁਹਾਨੂੰ। ਜੇ ਆਪਾਂ ਗੱਲ ਕਰੀਏ, ਜੇ ਆਪਾਂ ਲੰਮੀ ਇਮਾਰਤ ਪਾਉਣੀ ਤਾਂ ਉਹਨੂੰ ਟਾਈਮ ਲੱਗਦਾ, ਜੇ ਆਪਾਂ ਛੋਟਾ ਜਿਹਾ ਘਰ ਪਾਈਏ ਤਾਂ ਉਹਨੂੰ ਤਾਂ ਦਿਨ ਹੀ ਲੱਗ ਜਾਂਦੇ, ਜੇ ਆਪਾਂ ਵੱਡੀ ਇਮਾਰਤ ਬਾਰੇ ਸੋਚਦੇ ਹਾਂ ਤਾਂ ਉਹਨੂੰ ਤਾਂ ਸਮਾਂ ਲੱਗਦਾ।
ਬਿਲਕੁਲ ਬਿਲਕੁਲ। ਹਾਂਜੀ।
ਕੋਈ ਗੱਲ ਨਹੀਂ, ਸਮਾਂ ਆਊਗਾ, ਹਰੇਕ ਦਾ ਆਉਂਦਾ, ਰੱਬ ਨੇ ਮਹਾਰਾਜ ਨੇ ਵਧੀਆ ਹੀ ਭਲੀ ਕਰੇ ਸਭ ਮਹਾਰਾਜ।
ਹੂੰ ਜੀ
ਹਾਂਜੀ, ਅਤੇ ਬਸ ਲੱਗੇ ਰਹੋ, ਛੱਡਿਓ ਨਾ, ਰੱਬ ਕਿਰਪਾ ਕਰੂਗਾ। ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਖੇਡਾਂ ਦੇ ਮੈਦਾਨ ਨਾਲ ਜੁੜੇ ਰਹਿਣਾ ਚਾਹੀਦਾ ਤੇ ਨਤੀਜਿਆਂ ਨੂੰ ਇੱਕੋ ਵੇਲੇ ਪ੍ਰਾਪਤ ਕਰਨ ਦੀ ਥਾਂ ਮਿਹਨਤ ਕਰਨੀ ਬਣਦੀ ਹੈ, ਲੰਮੇ ਸਮੇਂ ਤੱਕ ਕਰਨੀ ਬਣਦੀ, ਫਲ ਜ਼ਰੂਰ ਮਿਲਦਾ ਹੈ।
ਹਾਂਜੀ,
ਖੇਡਾਂ ਦੀ ਦੁਨੀਆ 'ਚ ਕਿਸੇ ਨਾਲ ਨਾਇਨਸਾਫੀ ਨਹੀਂ ਹੁੰਦੀ ਖੇਡਾਂ ਪੱਖੋਂ, ਇੰਨੀ ਗੱਲ ਆਪਾਂ ਸੰਦੇਸ਼ ਦੇ ਤੌਰ ਤੇ ਜ਼ਰੂਰ ਕਹਿ ਸਕਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਮੁਕਾਬਲੇ ਲਈ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਤੁਸੀਂ ਇਸੇ ਤਰ੍ਹਾਂ ਪੰਜਾਬ ਦਾ, ਦੇਸ਼ ਦਾ ਨਾਂ ਰੌਸ਼ਨ ਕਰੋ ਤੇ ਅੱਜ ਦੀ ਇਸ ਗੱਲਬਾਤ ਵਿੱਚ ਸ਼ਾਮਲ ਹੋਣ ਲਈ ਤੁਸੀਂ ਉਚੇਚੇ ਤੌਰ ਤੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank.
ਤੇ ਇਸੇ ਨਾਲ ਹੀ ਅੱਜ ਦੀ ਇਸ ਗੱਲਬਾਤ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਨਵੇਂ ਅੰਕ ਦੇ ਵਿੱਚ ਨਵੇਂ ਕਿਸੇ ਨੁਕਤੇ, ਕਿਸੇ ਨਵੀਂ ਖੇਡ ਬਾਰੇ, ਕਿਸੇ ਨਵੀਂ ਸ਼ਖਸੀਅਤ ਦੇ ਨਾਲ ਫਿਰ ਤੋਂ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਅੱਜ ਦੇ ਇਸ ਅੰਕ ਨਾਲ ਜੁੜਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।